ਪਟਿਆਲਾ ਦੀ ਲੜਕੀ ਨੇ ਬਰਨਾਲਾ ਦੇ ਇੱਕ ਮੁੰਡੇ ਤੋਂ ਤੰਗ ਪਰੇਸ਼ਾਨ ਦੇ ਦੋਸ਼ ਲਗਾਏ ਹਨ। ਕੁੜੀ ਨੇ ਕਿਹਾ ਹੈ ਕਿ ਮੁੰਡੇ ਨੇ ਅਸ਼ਲੀਲ ਵੀਡੀਓ ਬਣਾ ਕੇ ਬਲੈਕਮੇਲ ਕਰ ਰਿਹਾ ਤੇ ਦੋ ਲੱਖ ਦੀ ਮੰਗ ਵੀ ਕਰ ਰਿਹਾ ਹੈ। ਇਸ ਤੋਂ ਇਲਾਵਾ ਕੁੜੀ ਨੂੰ ਮਾਰਨ ਦੀਆਂ ਧਮਕੀਆਂ ਵੀ ਦੇ ਰਹੇ ਹਨ। ਪੀੜਤ ਕੁੜੀ ਨੇ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕੀਤੀ ਕਿ ਉਸ ਦਾ ਬਚਾਅ ਕੀਤਾ ਜਾਵੇ।
ਮੇਰਾ ਨਾਮ ਅਮਨਜੋਤ ਕੌਰ ਹੈ, ਮੈਂ ਪਟਿਆਲੇ ਤੋਂ ਹਾਂ ਅਤੇ ਬਰਨਾਲੇ ਦਾ ਇਹ ਮੁੰਡਾ ਸੀ, ਛੇ ਸੱਤ ਮਹੀਨਿਆਂ ਤੋਂ ਮੇਰੇ ਲਿੰਕ 'ਚ ਸੀ ਅਤੇ ਮੇਰਾ ਡਿਵੋਰਸ ਹੋਇਆ ਹੋਇਆ ਸੀ। ਇਹਨੂੰ ਸਭ ਕੁਝ ਪਤਾ ਸੀ ਸ਼ੁਰੂ ਤੋਂ ਵੀ ਮੇਰਾ ਡਿਵੋਰਸ ਹੋਇਆ। ਮੇਰੇ ਹਸਬੈਂਡ ਨੇ ਆਲਰੇਡੀ ਮੈਰਿਜ ਕਰਵਾ ਲਈ ਸੀ ਕਿਸੇ ਹੋਰ ਨਾਲ ਅਤੇ ਇਹਨੇ ਮੈਨੂੰ ਟਰਸਟ ਦਵਾਇਆ ਸੀ ਮੈਂ ਤੇਰੇ ਨਾਲ ਵਿਆਹ ਕਰਵਾਊਂਗਾ। ਜਿਵੇਂ ਜਿਵੇਂ ਮੈਨੂੰ ਕਹਿੰਦਾ ਰਿਹਾ, ਮੈਂ ਮੰਨੀ ਗਈ। ਮੇਰੀ ਨਿਊਡ ਵੀਡੀਓ ਵਗੈਰਾ ਬਣਾਈ ਗਿਆ। ਮੈਨੂੰ ਟਰ ਮੈਨੂੰ ਐਂ ਸੀ, ਮੈਂ ਇਹਦੇ ਇਸ ਲਈ ਮੰਨੀ ਸੀ ਇਹਦੀ ਗੱਲ ਕਿਉਂਕਿ ਇਹ ਮੈਨੂੰ ਕਹਿੰਦਾ ਸੀ ਵੀ ਤੂੰ ਵੀ ਮੈਨੂੰ ਛੱਡ ਨਾ ਦੇਵੇਂ, ਵੀ ਮੈਨੂੰ ਯਕੀਨ ਦਿਵਾ। ਅੱਜ ਮੈਂ ਆਈ ਜਦੋਂ ਇਹਨਾਂ ਦੇ ਘਰ, ਮੈਂ ਕਿਹਾ ਇੱਕ ਮਹੀਨੇ ਤੋਂ ਇਹਨੇ ਮੇਰੇ ਨਾਲ ਗੱਲ ਬੰਦ ਕਰਤੀ, ਮੈਨੂੰ ਯੂਜ਼ ਕਰਦਾ ਰਿਹਾ, ਹੋਟਲਾਂ 'ਚ ਲੈ ਕੇ ਜਾਂਦਾ ਰਿਹਾ। ਅਤੇ ਅੱਜ ਜਦੋਂ ਮੈਂ ਇਹਦੇ ਘਰ ਆਈ ਤਾਂ ਇਹਦੀ ਭੈਣ ਨੇ, ਸੰਜਨਾ ਨੇ ਮੇਰੇ 'ਤੇ ਹੱਥ ਚੱਕਿਆ। ਮੈਂ ਇੱਕ ਸੌ ਬਾਰਾਂ 'ਤੇ ਕਾਲ ਕੀਤੀ ਅਤੇ ਮੇਰੀ ਸਿਟੀ ਟੂ ਥਾਣੇ 'ਚ ਬਰਨਾਲੇ 'ਚ ਐਫ ਆਰ ਆਈ, ਜਿੱਥੇ ਕੋਈ ਸੁਣਵਾਈ ਨਹੀਂ ਹੋਈ ਮੇਰੀ। ਫਿਰ ਮੈਨੇ ਐਸ ਐਸ ਪੀ ਦਫ਼ਤਰ ਕੰਪਲੇਂਟ ਦਿੱਤੀ ਅਤੇ ਇਹ ਮੇਰੇ ਨੰਬਰ ਵੰਡ ਰਹੇ ਨੇ, ਮੈਨੂੰ ਧਮਕੀਆਂ ਦਵਾ ਰਹੇ ਨੇ ਵੀ ਤੈਨੂੰ ਅਸੀਂ ਮਾਰ ਦਾਂਗੇ ਜਾਨੋਂ, ਨਹੀਂ ਪੈਸੇ ਦੇ ਫਿਰ ਵੀਡੀਓ ਡਿਲੀਟ ਕਰੂੰਗਾ। ਮੇਰੇ ਹੱਥ ਜੋੜ ਕੇ ਬੇਨਤੀ ਹੈ, ਮੈਨੂੰ ਇਨਸਾਫ ਦਿਓ। ਮੇਰਾ ਮਾਂ ਬਾਪ ਵੀ ਨਹੀਂ ਹੈਗੇ, ਮੇਰਾ ਬਾਪ ਵੀ ਨਹੀਂ ਹੈਗਾ, ਮੈਂ ਬਹੁਤ ਦੁਖੀ ਹਾਂ। ਮੈਂ ਬਸ ਕਦੇ ਕਿਸੇ ਤੋਂ ਫੋਨ ਕਰਾਉਂਦੇ ਨੇ ਅਤੇ ਪਹਿਲਾਂ ਕਹਿੰਦਾ ਸੀ ਵਿਆਹ ਕਰਾਊਂਗਾ ਅਤੇ ਸਿਟੀ ਥਾਣੇ 'ਚ ਰਿਟਨ 'ਚ ਵੀ ਮੇਰੇ ਕੋਲ ਹੈਗਾ ਜਿਹ 'ਚ ਇਹਨੇ ਗੱਲ ਕਹੀ ਹੈ, ਇਹਦੇ ਘਰਦਿਆਂ ਨੇ, ਐਮ ਸੀ ਨੇ, ਸਾਰਿਆਂ ਨੇ ਵੀ ਅਸੀਂ ਵਿਆਹ ਕਰਾਵਾਂਗੇ, ਆਹ ਦੇਖ ਲਓ। ਸੋਮਵਾਰ ਨੂੰ ਉਹ ਫਿਰ ਮੁੱਕਰ ਗਈ। ਉਹ ਕਹਿੰਦਾ ਮੈਂ ਨਹੀਂ ਵਿਆਹ ਕਰਾਵਾਂਗਾ, ਕਹਿੰਦਾ ਕੁਛ ਵੀ ਕਰ ਲਾ ਤੂੰ। ਕਹਿੰਦਾ ਐਸ ਐਸ ਪੀ ਦਫ਼ਤਰ ਹੀ, ਬਰਨਾਲਾ ਐਸ ਐਸ ਪੀ ਦਫ਼ਤਰ ਦੀ ਕਾਰਵਾਈ ਕਹਿੰਦੇ ਨੇ ਵੀ ਹੋਏਗੀ। ਮੈਂ ਚਾਹੁੰਦੀ ਹਾਂ ਕਿ ਕਾਰਵਾਈ ਹੋਵੇ ਉਹ 'ਤੇ। ਉਹਨੇ ਜਿਵੇਂ ਮੇਰੀ ਜ਼ਿੰਦਗੀ ਖਰਾਬ ਕੀਤੀ ਹੈ, ਮੈਨੂੰ ਤਾਂ ਪਹਿਲਾਂ ਹੀ ਧੋਖਾ ਮਿਲਿਆ ਹੋਇਆ ਸੀ ਮੇਰੇ ਘਰ ਵਾਲੇ ਤੋਂ, ਮੈਂ ਦੂਸਰੀ ਵਾਰ ਉਹ 'ਤੇ ਯਕੀਨ ਕੀਤਾ ਸੀ ਵੀ ਜਿਵੇਂ ਉਹਨੇ ਮੈਨੂੰ ਬਲੈਕਮੇਲ ਕੀਤਾ, ਜਿੰਨਾ ਜੋਗੀ ਮੈਂ ਹੈਗੀ ਸੀ ਉਹਨੂੰ ਦਿੱਤੇ ਪੈਸੇ, ਵੀ ਉਹ 'ਤੇ ਹੁਣ ਬਣਦੀ ਕਾਰਵਾਈ ਹੋਵੇ। ਪੈਸਿਆਂ ਦੀ ਮੰਗ ਕਰ ਰਿਹਾ ਜੀ, ਦੋ ਲੱਖ ਰੁਪਏ ਦੀ ਮੰਗ ਕਰਦਾ ਸੀ। ਮੈਂ ਉਹਨਾਂ ਨੂੰ ਸੱਤਰ ਕੁ ਹਜ਼ਾਰ ਦੇ ਚੁੱਕੀ ਹਾਂ ਜੀ ਕੈਸ਼, ਕਿਉਂਕਿ ਮੈਂ ਪਾਰਕ ਹੋਸਪਿਟਲ 'ਚ ਕੰਮ ਕਰਦੀ ਸੀ। ਜੋ ਵੀ ਸੀ ਮੇਰਾ ਫੰਡ ਵਗੈਰਾ ਮੈਂ ਸਾਰਾ ਉਹਨੂੰ ਕਢਾ ਕੇ ਦਿੱਤਾ ਹੈ। ਪਰਚਾ ਹੋਣਾ ਚਾਹੀਦਾ ਜੀ ਇਹ 'ਤੇ, ਜਿਵੇਂ ਮੇਰੀ ਲਾਈਫ ਖਰਾਬ ਕੀਤੀ ਇਹਨਾਂ 'ਤੇ ਪਰਚਾ ਹੋਣਾ ਚਾਹੀਦਾ। ਜੇ ਮੈਂ ਡਾਇਰੈਕਟ ਗੱਲ ਕਰਨ ਜਾਂਦੀ ਹਾਂ ਤਾਂ ਮੇਰੇ ਨਾਲ ਕੁੱਟਮਾਰ ਕਰਦੇ ਨੇ। ਇੱਕ ਪੀਆ ਮੇਰੀ ਫਰੈਂਡ ਆਈ, ਉਹ ਵੀ ਇਹਦੇ ਨਾਲ ਆ ਅਤੇ ਮੈਨੂੰ ਸਹਿਜਾਦ ਪੱਟੀ ਪ ਮੈਂ ਤਾਂ ਜਾਣਦੀ ਵੀ ਨਹੀਂ ਕੌਣ ਹੈ ਕੌਣ ਨਹੀਂ, ਅਤੇ ਮੇਰੇ 'ਤੇ ਗਲਤ ਮਲਤ ਕੰਪਲੇਂਟਾਂ ਜੋੜ ਰਹੇ ਨੇ ਵੀ ਤੁਸੀਂ ਚਿੱਟਾ ਵੇਚਦੇ ਐਂ ਕਰਦੇ। ਮੈਂ ਕਹਿੰਦੀ ਇੱਕ ਪ੍ਰੂਫ ਵੀ ਦੇਣ ਵੀ ਮੇਰਾ ਕੋਈ ਲਿੰਕ ਵੀ ਹੋਵੇ, ਮੈਂ ਤਾਂ ਜਾਣਦੀ ਵੀ ਨਹੀਂ ਕਿਸੇ ਨੂੰ। ਬਸ ਜਾਣ ਜਾਣ ਕੇ ਹੀ ਮੇਰੇ ਕੋਲ ਸਾਰੇ ਪ੍ਰੂਫ ਨੇ ਜਿਹ 'ਚ ਉਹ ਕੁੜੀ ਆਪ ਗਲਤ ਹੈ ਅਤੇ ਇਹਨਾਂ ਨਾਲ ਰਲ ਗਈ। ਪਹਿਲਾਂ ਮੇਰੇ ਤੋਂ ਭੇਤ ਲੈ ਲਏ ਸਾਰੀ ਮੇਰੀ ਸਹੇਲੀ ਨੇ, ਹੁਣ ਉਹਨਾਂ ਨਾਲ ਰਲ ਗਈ। ਮੈਂ ਪਾਰਕ ਹੋਸਪਿਟਲ ਕੰਮ ਕਰਦੀ ਸੀ, ਉੱਥੇ ਆਇਆ ਸੀ ਇਹ ਕਿਸੇ ਫਰੈਂਡ ਨਾਲ ਹੋਸਪਿਟਲ, ਜਿੱਥੋਂ ਸਾਡੀ ਗੱਲ ਸ਼ੁਰੂ ਹੋਈ ਸੀ। ਅਤੇ ਬਾਕੀ ਇਹਨੇ ਮੇਰੇ ਨਾਲ ਸ਼ੁਰੂ ਤੋਂ ਹੀ ਵਾਅਦਾ ਕੀਤਾ ਸੀ ਮੈਂ ਤੇਰੇ ਨਾਲ ਵਿਆਹ ਕਰਾਊਂਗਾ। ਇਹਨਾਂ ਦੇ ਘਰ ਵੀ ਜਾਂਦੀ ਰਹੀ ਸੀ ਮੈਂ, ਗੱਲ ਵੀ ਹੋਈ ਹੈ ਮੇਰੀ ਇਹਨਾਂ ਦੇ ਘਰਦਿਆਂ ਨੇ, ਇਹਦੀ ਮੰਮੀ ਨਾਲ, ਮੇਰੇ ਘਰ ਵੀ ਆਉਂਦਾ ਰਿਹਾ ਜੀ, ਮੇਰੀ ਖੁਦ ਮੰਮਾ ਨਾਲ ਵੀ ਗੱਲ ਕਰਦਾ ਰਿਹਾ ਜੀ, ਅਤੇ ਹੁਣ ਇਨਕਾਰ ਕਰਤਾ ਉਹਨੇ ਵਿਆਹ। ਰਿਸ਼ਤਾ ਉਹਨਾਂ ਨੇ ਮੇਰੇ ਨਾਲ ਕਰਾਉਣੀ ਨਹੀਂ ਹੈਗੀ, ਮੈਨੂੰ ਪਤਾ ਹੀ। ਜੇ ਕਰਵਾ ਵੀ ਲਏਗਾ ਤਾਂ ਮੈਨੂੰ ਅੱਜ ਇੰਨੀਆਂ ਧਮਕੀਆਂ ਦੇ ਰਿਹਾ, ਮੈਂ ਨਹੀਂ, ਮੈਨੂੰ ਨਹੀਂ ਲੱਗਦਾ ਉਹ ਮੈਨੂੰ ਕੱਲ੍ਹ ਖੁਸ਼ ਰੱਖਣਗੇ ਜਾਂ ਕੁਛ। ਹਾਂਜੀ, ਮੈਂ ਪਰਚਾ ਕਰਾਉਣਾ ਹੀ ਉਹ 'ਤੇ।
ਕੱਲ੍ਹ ਅਮਨਜੋਤ ਕੌਰ ਨਾਂ ਦੀ ਲੜਕੀ, ਜੋ ਪਟਿਆਲੇ ਦੀ ਰਹਿਣ ਵਾਲੀ ਆ, ਮੇਰੇ ਪੇਸ਼ ਹੋਈ ਸੀ, ਜਿਹਨੇ ਦੱਸਿਆ ਵੀ ਉਹਦੇ ਨਾਲ ਕਿਸੇ ਮੁੰਡੇ ਨੇ ਚੀਟਿੰਗ ਕੀਤੀ ਆ, ਉਹਦਾ ਸ਼ੋਸ਼ਣ ਕੀਤਾ ਹੈਗਾ। ਉਸ ਦੇ ਰਿਗਾਰਡਿੰਗ ਪੇਸ਼ ਹੋਈ ਸੀ, ਜੋ ਮੈਂ ਦਰਖਾਸਤ ਉਹ ਇੰਚਾਰਜ ਸਾਈਬਰ ਸੈੱਲ ਨੂੰ ਮਾਰਕ ਕੀਤੀ ਹੈ। ਉਹਦੀ ਪੜਤਾਲ ਤੇ ਜੋ ਬਣਦੀ ਹੈ ਕਾਰਵਾਈ ਕੀਤੀ ਜਾਏਗੀ। ਨਹੀਂ, ਬਿਲਕੁਲ ਸਾਰਿਆਂ ਦੀ ਜਾਂਚ ਹੋਊਗੀ। ਜੇ ਉਹ ਪੇਸ਼ ਹੋਈ ਆ, ਉਹਨਾਂ ਨੇ ਦੱਸਿਆ ਵੀ ਅਸੀਂ ਪਹਿਲਾਂ ਸਿਟੀ ਟੂ 'ਚ ਦਿੱਤੀ ਸੀ ਵੀ ਕੋਈ ਕਾਰਵਾਈ ਨਹੀਂ ਹੋਈ, ਫਿਰ ਇਸ ਲਈ ਮੈਂ ਚੇਂਜ ਕਰਕੇ ਇੰਚਾਰਜ ਸਾਈਬਰ ਸੈੱਲ ਨੂੰ ਕੀਤੀ ਹੈ। ਉੱਥੇ ਜਿਹੜੀ ਬਣਦੀ ਕਾਰਵਾਈ ਆ, ਉਹ ਕੀਤੀ ਜਾਊਗੀ।
ਮੇਰਾ ਨਾਂ ਜੀ ਸਿਮਰਨਜੀਤ ਸਿੰਘ, ਮੈਂ ਸੋਸ਼ਲ ਵਰਕਰ ਹਾਂ ਜੀ ਮੋਹਾਲੀ ਤੋਂ ਜੀ। ਮੈਂ ਇਦਾਂ ਦੇ ਮੁੱਦੇ ਬਹੁਤ ਸਾਹਮਣੇ ਲੈ ਕੇ ਆਉਂਦਾ ਜਿਹਨਾਂ ਨਾਲ ਕੋਈ ਧੱਕਾ ਹੋਵੇ, ਹਰ ਇੱਕ ਮੁੱਦੇ ਦੀ ਮੈਂ ਗੱਲ ਕਰਦਾ ਪੰਜਾਬ ਦੀ ਜੀ। ਅੱਜ ਇਹ ਭੈਣ ਇਨਸਾਫ ਦੀ ਲੈ ਕੇ ਆਸ ਲੈ ਕੇ ਆਈ ਹੈ ਕਿ ਮੈਨੂੰ ਇਨਸਾਫ ਮਿਲੇਗਾ। ਇੱਕ ਵਿਸ਼ਾਲ ਨਾਂ ਦਾ ਮੁੰਡਾ ਜੋ ਕਿ ਬਰਨਾਲਾ ਦਾ ਰਹਿਣ ਵਾਲਾ ਹੈ, ਇੱਕ ਨੰਬਰ ਗਲੀ, ਹਨੂੰਮਾਨ ਦੇ ਲਾਗੇ ਘਰ ਉਹਦਾ, ਮੰਦਰ ਦੇ ਨੀਅਰ ਅਬਾਊਟ। ਤੇ ਉਹ ਬੰਦੇ ਨੇ ਕੀ ਕੀਤਾ, ਉਹਨੂੰ ਜਦ ਕਿ ਸਾਰਾ ਕੁਝ ਪਤਾ ਸੀ ਕਿ ਇਹ ਇਹਦਾ ਆਲਰੇਡੀ ਡਿਵੋਰਸ ਚੱਲਦਾ ਜਾਂ ਵਿਆਹ ਸੀ, ਉਹਨੂੰ ਸਾਰਾ ਕੁਝ ਪਤਾ ਸੀ ਪਹਿਲੇ ਦਿਨ ਤੋਂ ਹੀ, ਜਿਸ ਟਾਈਮ ਤੋਂ ਪਟਿਆਲਾ ਦੀ ਗੱਲਬਾਤ ਚੱਲੀ ਇਹਨਾਂ ਦੀ। ਉਹ ਤੋਂ ਬਾਅਦ ਉਸ ਮੁੰਡੇ ਨੇ ਝਾਂਸਾ ਦੇ ਕੇ, ਲਾਰੇ ਲਾ ਕੇ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ, ਪਰ ਉਹ ਕੁੜੀ ਨੂੰ ਯੂਜ਼ ਕਰਦਾ ਰਿਹਾ ਅਲੱਗ-ਅਲੱਗ ਹੋਟਲਾਂ 'ਚ। ਜਿਵੇਂ ਕਿ ਬਰਨਾਲਾ ਦੀ ਗੱਲ ਕਰੀਏ, ਬਰਨਾਲਾ, ਮੋਹਾਲੀ, ਸਾਰੇ ਕਿਤੇ ਨੂੰ ਯੂਜ਼ ਕਰਦਾ ਰਿਹਾ। ਪਟਿਆਲਾ ਇਹਦੇ ਘਰ ਵੀ ਜਾਂਦਾ ਰਿਹਾ, ਆਪਣੀ ਮਾਂ ਨਾਲ ਵੀ ਗੱਲ ਕਰਾਉਂਦਾ ਰਿਹਾ, ਇਹਦੀ ਆਪਣੀ ਭੈਣ ਨਾਲ ਵੀ ਗੱਲ ਕਰਾਉਂਦਾ। ਇੱਕ ਕੁੜੀ ਵਿੱਚ ਹੋਰ ਹੈ ਪ੍ਰੀਆ, ਉਹਦੀ ਪੂਰੀ ਇਨਵੋਲਵਮੈਂਟ ਹੈ। ਇੱਕ ਇਹਦੀ ਭੈਣ ਹੈ ਮੁੰਡੇ ਦੀ, ਉਹਦੀ ਵੀ ਪੂਰੀ ਇਨਵੋਲਵਮੈਂਟ ਹੈ। ਕਿ ਹੁਣ ਅੱਜ ਇਹ ਭੈਣ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ ਕਿ ਇਹਨੂੰ ਇਨਸਾਫ ਮਿਲੇ। ਅਸੀਂ ਅੱਜ ਮਾਣਯੋਗ ਐਸਐਸਪੀ ਬਰਨਾਲਾ ਨੂੰ ਅਸੀਂ ਐਪਲੀਕੇਸ਼ਨ ਦੇ ਕੇ ਆਏ ਕਿ ਇਹਨੂੰ ਇਨਸਾਫ ਮਿਲਿਆ ਜਾਵੇ, ਕਿ ਜਿਹੜਾ ਇਹਦੇ ਨਾਲ ਧੱਕਾ ਹੋ ਰਿਹਾ ਭੈਣ ਨਾਲ, ਕਿਸੇ ਹੋਰ ਨਾਲ ਨਾ ਹੋਵੇ। ਹੋਰ ਜਿਹੜੀਆਂ ਭੈਣਾਂ ਵੀਡੀਓ ਦੇਖਣਗੇ ਜਾਂ ਸੁਣਨਗੀਆਂ, ਉਹਨਾਂ ਨੂੰ ਮੇਰੀ ਇਹੋ ਮੰਗ ਹੈ, ਕਿਸੇ ਦੇ ਝਾਂਸੇ 'ਚ ਨਾ ਆਇਓ, ਕਿਸੇ ਮੁੰਡੇ ਦੇ। ਤੁਸੀਂ ਆਪਣਾ ਘਰ-ਬਾਰ ਦੇਖੋ। ਅੱਜ ਦੇਖੋ ਇਹ ਭੈਣ ਕਿਵੇਂ ਦਰ ਦਰ ਦੀ ਠੋਕਰਾਂ ਖਾ ਰਹੀ ਹੈ। ਅੱਜ ਮੀਡੀਆ ਸਾਹਮਣੇ ਬਹੁਤ ਜਿਗਰਾ ਰੱਖ ਕੇ ਇੱਥੇ ਪਹੁੰਚਣਾ ਪੈਂਦਾ ਕਿ ਲੋਕ ਪਤਾ ਨਹੀਂ ਕਿੱਦਾਂ ਕਿੱਦਾਂ ਦੇ ਕਮੈਂਟ ਕਰਨਗੇ ਮੇਰੀ ਇੱਜ਼ਤ ਨੂੰ, ਪਰ ਠੀਕ ਹੈ, ਇਹਦੇ ਭੈਣ ਦਾ ਹੌਸਲਾ ਹੋਇਆ, ਚਾਰ ਬੰਦੇ ਦੇਖਣਗੇ, ਸੁਣਨਗੇ ਵੀ ਇਹਦੇ ਨਾਲ ਹੋਇਆ ਕੀ ਹੈ, ਹੱਡ ਬੀਤੀ। ਪੂਰਾ ਇਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ, ਉੱਤੋਂ ਇਹ ਤੋਂ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਤੇਰੀਆਂ ਜਿਹੜੀਆਂ ਵੀਡੀਓ ਬਣਾਈਆਂ ਨੇ ਮੈਂ ਵਾਇਰਲ ਕਰੂੰਗਾ ਸੋਸ਼ਲ ਮੀਡੀਆ ਤੇ, ਜੇ ਤੂੰ ਮੀਡੀਆ ਸਾਹਮਣੇ ਗਈ ਤਾਂ ਤੈਨੂੰ ਮੌਤ ਦੇ ਘਾਟ ਉਤਾਰ ਦੇਵਾਂਗੇ। ਇਦਾਂ ਦੇ ਥ੍ਰੈਟ ਦੇ ਰਿਹਾ। ਇਹਦੀ ਮਾਂ ਨੂੰ ਕਹਿੰਦਾ ਤੂੰ ਚਿੱਟਾ ਵੇਚਦੀ ਹੈ, ਇਹਦੀ ਭੈਣ ਦੀ ਮਾਂ ਨੂੰ ਕਹਿ ਰਿਹਾ ਤੂੰ ਚਿੱਟਾ ਵੇਚਦੀ, ਮਤਲਬ ਉਹਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ। ਇਹਦੇ ਘਰ ਦੀ ਰੈਕੀ ਕਰਦੇ ਪਏ ਨੇ ਉਲਟਾ। ਮਤਲਬ ਦੇਖੋ, ਇੱਕ ਤਾਂ ਚੋਰ ਨਾਲੇ ਚਤਰਾਈਆਂ, ਇਦਾਂ ਦੇ ਕੰਮ ਕਰਦਾ ਪਿਆ ਮੁੰਡਾ ਵਿਸ਼ਾਲ ਜਿਹੜਾ ਨਾਂ ਦਾ, ਮੈਂ ਤੁਹਾਨੂੰ ਫੋਟੋ ਵੀ ਦਿਖਾਉਣਾ ਉਹਦੀ। ਇਹ ਮੁੰਡਾ ਜੀ ਜਿਹੜਾ ਇਸ ਟਾਈਮ ਥ੍ਰੈਟ ਕਰਦਾ ਪਿਆ ਤੇ ਇਹਨੂੰ ਬਲੈਕਮੇਲ ਕਰਦਾ ਪਿਆ, ਪੈਸੇ ਦੇ ਨੇ ਤੇਰੇ ਦਾ ਇਲਜ਼ਾਮ ਬੁਰਾ ਹੋਊਗਾ। ਇਹ ਵਿਚਾਰੀ ਦਸ ਹਜ਼ਾਰ ਰੁਪਏ ਦੀ ਜੌਬ ਕਰਦੀ ਹੋਊਗੀ, ਕਿੱਥੋਂ ਪੈਸਾ ਦੇ ਦਊਗੀ? ਇਹ ਡਰਦੀ ਅੱਜ ਸਾਹਿਬ ਦੇ ਕੰਪਲੇਂਟ ਦੇ ਕੇ ਸਾਨੂੰ ਪੂਰਾ ਉਹਨਾਂ ਨੇ ਭਰੋਸਾ ਦਵਾਇਆ ਕਿ ਤੁਹਾਡੀ ਬਣਦੀ ਕਾਰਵਾਈ ਜ਼ਰੂਰ ਹੋਏਗੀ।
ਨਸ਼ਾ ਤਸਕਰਾਂ ਖਿਲਾਫ ਮੁਹਿੰਮ ਜਾਰੀ ਹੈ। ਜਲੰਧਰ ਦੇ ਬਿਲਗਾ ਪਿੰਡ ਵਿੱਚ ਪੁਲਿਸ ਪਾਰਟੀ ਦੁਆਰਾ ਚਲਾਏ ਗਏ ਨਸ਼ੇ ਦੇ ਅਭਿਆਨ ਤਹਿਤ ਇੱਕ ਤਸਕਰ ਦੇ ਘਰ ਤੇ ਬੁਲਡੋਜ਼ਰ ਫੇਰਿਆ ਗਿਆ। ਤਸਕਰ ਦੀ ਪਹਿਚਾਣ ਸੁਰਿੰਦਰ ਸਿੰਘ ਦੇ ਰੂਪ ਵਿੱਚ ਹੋਈ ਹੈ।
ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਕਲੀਅਰ ਡਾਇਰੈਕਸ਼ਨਸ ਨੇ ਕਿ ਕੋਈ ਵੀ ਨਸ਼ਾ ਤਸਕਰ ਨਸ਼ਾ ਦੇ ਕਾਲੇ ਕਮਾਈ ਨਾਲ ਕੋਈ ਵੀ ਨਾਜਾਇਜ਼ ਉਸਾਰੀ ਕਰੇਗਾ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਅੱਜ ਅਸੀਂ ਅ, ਦਾਣਾ ਮੰਡੀ ਧਨੌਲਾ ਦੇ ਵਿੱਚ ਖੜੇ ਹਾਂ। ਇੱਥੇ ਇੱਕ ਨਾਜਾਇਜ਼ ਉਸਾਰੀ ਦਾ ਮਾਮਲਾ ਸੀਗਾ। ਊਸ਼ਾ ਰਾਣੀ, ਵਾਈਫ ਆਫ ਬੀਰਬਲ, ਇਹਨਾਂ ਵੱਲੋਂ ਦਾਣਾ ਮੰਡੀ ਦੇ ਵਿੱਚ ਇੱਕ ਦੁਕਾਨ ਪਾਇਆ ਗਿਆ ਸੀ, ਜੋ ਬਿਲਕੁਲ ਇਹਨਾਂ ਬਾਅਦ ਵੈਰੀਫਾਈ ਵੈਰੀਫਿਕੇਸ਼ਨ ਨਾਜਾਇਜ਼ ਪਾਇਆ ਗਿਆ। ਤੋਂ ਮਾਰਕੀਟ ਕਮੇਟੀ ਧਨੌਲਾ ਵੱਲੋਂ ਸਾਨੂੰ ਇੰਟੀਮੇਸ਼ਨ ਆਈ ਸੀ ਕਿ ਇਹਨੂੰ ਢਾਹਣਾ ਹੈ। ਇਹਦੀ ਸਾਰੀ ਵੈਰੀਫਿਕੇਸ਼ਨ ਕੀਤੀ ਗਈ ਸੀਗੀ। ਡਿਊ ਪ੍ਰੋਸੈਸ ਆਫ ਲਾਅ ਨੂੰ ਫੋਲੋ ਕਰਦੇ ਹੋਏ ਇਹਨਾਂ ਨੂੰ ਨੋਟਿਸ ਦਿੱਤਾ ਗਿਆ ਸੀਗਾ। ਜਦੋਂ ਇਹਨਾਂ ਵੱਲੋਂ ਕੋਈ ਵੀ ਤਸੱਲੀ ਬਖਸ਼ ਪੇਸ਼ਕਸ਼ ਨਹੀਂ ਕੀਤੀ ਗਈ, ਉਸ ਤੋਂ ਬਾਅਦ ਇਹਨਾਂ ਨੂੰ ਅੱਜ ਢਾਇਆ ਜਾ ਰਿਹਾ ਹੈ। ਤੁਸੀਂ ਬੈਕਗ੍ਰਾਉਂਡ 'ਚ ਦੇਖ ਸਕਦੇ ਹੋ ਕਿ ਇੱਕ ਕੰਪਲੀਟ ਦੁਕਾਨ ਨੂੰ ਢਾਇਆ ਗਿਆ ਹੈ। ਇੱਕ ਕਮਰਸ਼ੀਅਲ ਪ੍ਰਾਪਰਟੀ ਦੀ ਸੀਗੀ ਔਰ ਵਿੱਚ ਮਤਲਬ ਬੇਸਿਕਲੀ ਜਿਹੜਾ ਅਨਾਜ ਮੰਡੀ ਧਨੌਲਾ ਦਾ ਹੈ, ਇਹਨਾਂ ਦੇ ਵਿੱਚ ਹੀ ਸੀਗਾ।
ਸਰ, ਕਿੰਨੇ ਕਿੰਨੇ ਪਰਚੇ ਦਰਜ ਇਹਨਾਂ ਤੇ?
ਊਸ਼ਾ ਰਾਣੀ ਦੇ ਖਿਲਾਫ ਪੰਜ ਤੋਂ ਵੱਧ ਐਨਡੀਪੀਐਸ ਦੇ ਪਰਚੇ ਹੈ। ਪਿਛਲਾ ਲਾਸਟ ਪਰਚਾ ਦੋ ਹਜ਼ਾਰ ਚੌਵੀ ਦਾ ਹੈ, ਉਹਦੇ ਵਿੱਚ ਨਾ ਫਿਲਹਾਲ ਹੀ ਬੇਲ ਤੇ ਬਾਹਰ ਹੈ।
ਤੇ ਸਰ, ਅ, ਅੱਗੇ ਹਮੇਸ਼ਾ ਦੇਖਿਆ ਘਰ ਢਾਏ ਕਿੰਨੇ, ਅੱਜ ਪਹਿਲੀ ਵਾਰ ਕਮਰਸ਼ੀਅਲ ਪ੍ਰਾਪਰਟੀ ਹੈ, ਇਸ ਤਰ੍ਹਾਂ ਹੋਰ ਵੀ?
ਅਸੀਂ ਵੈਰੀਫਾਈ ਕਰ ਰਹੇ ਜੀ, ਮਤਲਬ ਸਾ- ਸਾਡੇ ਵੱਲੋਂ ਪ੍ਰੋਪਰ ਡੇਟਾਬੇਸ ਮੇਨਟੇਨ ਕਰਕੇ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ। ਸੰਬੰਧਿਤ ਮਹਿਕਮੇ ਵੱਲੋਂ ਜਦੋਂ ਵੀ ਸਾਨੂੰ ਇੰਟੀਮੇਸ਼ਨ ਆਂਦੀ ਹੈ, ਅਸੀਂ ਡਿਊ ਪ੍ਰੋਸੈਸ ਆਫ ਲਾਅ ਨੂੰ ਫੋਲੋ ਕਰਦੇ ਹੋਏ ਕਾਰਵਾਈ ਕਰਦੇ ਹਾਂ।
ਸਰ, ਜ਼ਿਲ੍ਹੇ ਦੇ ਅੰਦਰ ਹੁਣ ਤੱਕ ਜ਼ਿਲ੍ਹੇ ਦੇ ਅੰਦਰ ਹੁਣ ਤੱਕ ਕਿੰਨੀਆਂ ਪ੍ਰਾਪਰਟੀਆਂ ਢਾਈਆਂ ਗਈਆਂ ਸਰ?
ਦੋ ਇਹ ਛੱਟਾ ਪ੍ਰਾਪਰਟੀ ਹੈ ਬਰਨਾਲਾ ਜ਼ਿਲ੍ਹੇ ਦੇ ਵਿੱਚ। ਔਰ ਤੁਹਾਡੇ ਮਾਧਿਅਮ, ਤੁਹਾਡੇ ਪਲੇਟਫਾਰਮ ਦੇ ਰਾਹੀਂ ਮੈਂ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਨੂੰ ਵੀ ਸਖਤ ਚੇਤਾਵਨੀ ਦੇਣਾ ਚਾਹੁੰਦਾ ਕਿ ਜੇ ਉਹ ਨਸ਼ਾ ਵੇਚ ਕਰ ਇਹ ਪੰਜਾਬ ਦੀ ਯੁਵਾ ਪੀੜ੍ਹੀ ਨੂੰ ਬਰਬਾਦ ਕਰਕੇ ਕੋਈ ਨਾਜਾਇਜ਼ ਉਸਾਰੀ ਕਰੇਂਗੇ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਔਰ ਇਹ ਕਾਰਵਾਈ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਜਾਰੀ ਵੀ ਰਹੇਗੀ।
ਸਰ, ਹੁਣ ਇਹ ਜੇਲ੍ਹ 'ਚ ਹੈ ਜਾਂ ਬਾਹਰ ਆ ਸਰ ਇਹ?
ਇਹ ਹੁਣ ਬੇਲ ਤੇ ਬਾਹਰ ਹੈ।
ਕਿੰਨੇ ਮੁਕੱਦਮੇ ਸਰ ਇਹਦੇ?
ਪੰਜ ਤੋਂ ਵੱਧ ਹੈ ਜੀ।
ਸਰ, ਇਹਨਾਂ ਦੇ ਘਰ ਦੀ ਰਿਹਾਇਸ਼ੀ ਪ੍ਰਾਪਰਟੀ ਵੀ ਚੈੱਕ ਕੀਤੀ ਜਾਊਗੀ?
ਉਹ ਸਾਰਾ ਵੈਰੀਫਾਈ ਕਰ ਰਹੇ ਜੀ। ਇਹ ਇਲੀਗਲ ਆਇਆ ਸੀਗਾ, ਇਸ ਕਰਕੇ ਇਹਨੂੰ ਢਾਇਆ ਗਿਆ ਅੱਜ।
ਜਲੰਧਰ ਦੇ ਇੱਕ ਨਿੱਜੀ ਹੋਟਲ ਵਿੱਚ ਬੀਬੀ ਜੰਗੀਰ ਕੌਰ ਨੇ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਐਸਜੀਪੀਸੀ ਬਾਰੇ ਕਿਹਾ ਕਿ ਇਹ ਕੌਮ ਦੀ ਮਹਾਨ ਜਥੇਬੰਦੀ ਹੈ, ਜਿਸ ਨੂੰ ਸਾਡੇ ਬਜ਼ੁਰਗਾਂ ਨੇ ਖੂਨ ਨਾਲ ਸਿੰਜਿਆ ਹੈ। ਉਹਨਾਂ ਕਿਹਾ ਕਿ ਅਜਿਹੇ ਵਿੱਚ ਜੇਕਰ ਸਿੱਖ ਪੰਥ ਤੇ ਕੋਈ ਮੁਸੀਬਤ ਪੈਂਦੀ ਹੈ ਤਾਂ ਸਿੱਖ ਪਾਰਲੀਮੈਂਟ ਦਾ ਫਰਜ਼ ਬਣਦਾ ਹੈ ਕਿ ਉਹ ਹੱਲ ਕਰੇ।
ਤੇ ਸਾਰੇ ਪੰਥ ਦੇ ਵਿੱਚ ਬਹੁਤ ਸਾਰੀਆਂ ਚਿੰਤਾਜਨਕ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਔਰ ਇਸ ਵੇਲੇ ਗਹਿਰੇ ਜਿਹੜੇ ਸੰਕਟ ਪੈਦਾ ਹੋ ਰਹੇ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਮੈਂਬਰ ਅੱਜ ਇਕੱਤਰ ਹੋ ਕੇ ਉਹਦੇ ਉੱਤੇ ਵਿਚਾਰ ਚਰਚਾ ਕੀਤੀ ਹੈ। ਜਦੋਂ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਸੁਣਾਇਆ ਗਿਆ, ਉਸ ਹੁਕਮਨਾਮੇ ਤੋਂ ਬਾਅਦ ਬਹੁਤ ਸਾਰੀਆਂ ਸਥਿਤੀਆਂ ਪੈਦਾ ਹੋਈਆਂ, ਜਿਹਦੇ ਨਾਲ ਪੰਥ ਦੇ ਵਿੱਚ ਵੱਡੀਆਂ ਦੁਵਿਧਾਵਾਂ ਪੈਦਾ ਹੋਈਆਂ। ਉਹਨਾਂ ਨੂੰ ਹੱਲ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਬਣਦਾ ਸੀ ਕਿ ਜਦੋਂ ਮਾਰਚ ਦੇ ਵਿੱਚ ਬਜਟ ਇਜਲਾਸ ਕੀਤਾ ਗਿਆ, ਉਹ ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਸਿੰਘ ਸਾਹਿਬਾਨਾਂ ਦੇ ਨਾਲ ਉਸ ਵੇਲੇ ਬਦਸਲੂਕੀ ਹੋਈ, ਉਹਨਾਂ ਦੇ ਉੱਤੇ ਬਹੁਤ ਅਸ਼ਲੀਲ ਤਰ੍ਹਾਂ ਦੇ ਭੱਦੇ ਲਫ਼ਜ਼ ਵਰਤ ਕੇ ਉਹਨਾਂ ਤੇ ਇਲਜ਼ਾਮ ਲਾਏ ਗਏ, ਐਸੀਆਂ ਕਾਰਵਾਈਆਂ ਕੀਤੀਆਂ ਗਈਆਂ ਜਿਹੜੀਆਂ ਕਿ ਨਿਯਮਾਂ ਦੇ ਖਿਲਾਫ ਸੀ।
ਫਰੇਮ ਨਹੀਂ ਬਣਦਾ ਥੱਲੇ ਭਾਜੀ।
ਉਹਨਾਂ ਨੂੰ ਫਾਰਗ ਇੱਕ ਕੇਵਲ ਤੇ ਕੇਵਲ ਈਰਖਾ ਵਸ ਕੀਤਾ ਗਿਆ ਕਿ ਉਹਨਾਂ ਨੇ ਫੈਸਲੇ ਜਿਹੜੇ ਸੀ ਉਹ ਪੰਥ ਦੇ ਹੱਕ ਵਿੱਚ ਕੀਤੇ, ਤਾਂ ਕਰਕੇ ਉਹਨੂੰ ਫਾਰਗ ਕਰ ਦਿੱਤਾ ਗਿਆ। ਜੋ ਉਹਨਾਂ ਦਾ ਕਿਰਦਾਰ ਕੁਸ਼ੀ ਕੀਤੀ ਗਈ, ਉਹਦੇ ਸਬੰਧ ਵਿੱਚ ਵੀ ਸਾਰੇ ਬੜੇ ਚਿੰਤਾਜਨਕ ਸਨ। ਤੇ ਅਸੀਂ ਉਸ ਵੇਲੇ ਅੱਜ ਜਿੰਨੇ ਮੈਂਬਰ ਬੈਠੇ ਆ, ਬਤਾਲੀ ਮੈਂਬਰਸ ਨੇ ਇੱਕ ਅਸੀਂ ਮਤਾ ਲਿਆਂਦਾ ਸੀ ਲਿਖ ਕੇ ਕਿ ਬਤਾਲੀ ਮੈਂਬਰਾਂ ਵੱਲੋਂ ਮਤਾ ਪੇਸ਼ ਕੀਤਾ ਗਿਆ ਕਿ ਜੋ ਦੋ ਮਤੇ ਉੱਥੇ ਕੀਤੇ ਗਏ ਸਨ, ਜਦੋਂ ਕਿ ਪ੍ਰਧਾਨ ਨੇ ਅਸਤੀਫਾ ਦਿੱਤਾ ਹੋਇਆ ਸੀ ਤੇ ਸੀਨੀਅਰ ਮੀਤ ਪ੍ਰਧਾਨ ਦੀ ਅਗਵਾਈ ਦੇ ਵਿੱਚ ਗਿਆਨੀ ਰਘਵੀਰ ਸਿੰਘ ਜੀ ਜਾਂ ਜਥੇਦਾਰ ਅਕਾਲ ਤਖਤ ਸਾਹਿਬ ਅਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਨੂੰ ਜਿਸ ਢੰਗ ਦਾ ਵਰਤਾਓ ਕੀਤਾ ਗਿਆ ਉਹ ਸਹਿਣਯੋਗ ਨਹੀਂ ਸੀ। ਕੌਮ ਨੇ ਉਹਨੂੰ ਬਹੁਤ ਹੀ ਮੰਦਭਾਗਾ ਸਮਝਿਆ ਤੇ ਬਹੁਤ ਹੀ ਕੌਮ ਦੇ ਵਿੱਚ ਇਸ ਗੱਲ ਦਾ ਗਹਿਰਾ ਦੁੱਖ ਮਹਿਸੂਸ ਕੀਤਾ ਗਿਆ। ਸੋ ਜਿਹੜੀਆਂ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਸਨ, ਜਿਹੜਾ ਮਰਿਆਦਾ ਦਾ ਘਾਣ ਹੋਇਆ ਸੀ, ਸਿਧਾਂਤਾਂ ਦਾ ਉਸ ਵੇਲੇ ਨੁਕਸਾਨ ਹੋਇਆ ਸੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਉਸ ਸਰਵਉੱਚਤਾ ਨੂੰ ਢਾਹ ਲੱਗੀ ਸੀ, ਉਹਦੇ ਸਬੰਧ ਵਿੱਚ ਅਸੀਂ ਬਤਾਲੀ ਮੈਂਬਰਾਂ ਨੇ ਲਿਖ ਕੇ ਦਿੱਤਾ ਕਿ ਅੱਜ ਦੇ ਹਾਊਸ ਦੇ ਵਿੱਚ ਇਹ ਮਤਾ ਲਿਆਂਦਾ, ਜਿਹੜੇ ਮਤੇ ਲਿਆਂਦੇ ਆ ਇਹਨਾਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਵੇ ਕਿ ਦੋ ਸੱਤ ਮਾਰਚ ਦਾ ਇੱਕ ਸੀ, ਮੈਂ ਕਿਹੜੀ ਸੀ ਤਰੀਕ ਉਹ, ਚਲੋ ਜਿਹੜੇ ਮਤੇ ਉੱਥੇ ਪਾਏ ਗਏ ਸੀ ਮਾਰਚ ਦੇ, ਸੱਤ ਮਾਰਚ ਹੀ ਸੀ ਸ਼ਾਇਦ, ਉਹ ਮਤਿਆਂ ਨੂੰ ਰੱਦ ਕੀਤਾ ਜਾਵੇ ਤੇ ਤੇ ਵਿਚਾਰ ਚਰਚਾ ਕੀਤੀ ਜਾਵੇ। ਵਿਚਾਰ ਚਰਚਾ ਕਰਨ ਦੀ ਬਜਾਏ ਉੱਥੇ ਜਿਹੜੇ ਮੈਂਬਰ ਬੋਲੇ ਉਹਨਾਂ ਨੂੰ ਧੱਕੇ ਵੀ ਮਾਰੇ, ਮਾਈਕ ਬੰਦ ਕਰ ਦਿੱਤੇ ਗਏ। ਬੀਬੀ ਜੀ ਨੇ, ਕਿਰਨਜੋਤ ਨੇ ਉਸ ਵੇਲੇ ਮਤੇ ਪੇਸ਼ ਕੀਤੇ, ਇਹਨਾਂ ਨੂੰ ਸਗੋਂ ਇੰਨਾ ਕੁ ਧੱਕਿਆਂ ਦਾ ਸਾਹਮਣਾ ਵੀ ਕਰਨਾ ਪਿਆ ਕਿ ਉਸ ਵੇਲੇ ਸਹਿਣ ਤੋਂ ਵੀ ਬਾਹਰ ਸੀ। ਜਲਦੀ ਜਲਦੀ ਆਨੰਦ ਸਾਹਿਬ ਵੀ ਪਾਠ ਕਰ ਦਿੱਤਾ ਔਰ ਸਾਨੂੰ ਸਾਰਿਆਂ ਨੂੰ ਅਣਗੌਲਿਆ ਕੀਤਾ ਗਿਆ। ਬਾਹਰ ਆ ਕੇ ਅਸੀਂ ਧਰਨਾ ਵੀ ਦਿੱਤਾ। ਪ੍ਰਧਾਨ ਜੀ ਸਾਨੂੰ ਸੁਣਨ ਦੀ ਬਜਾਏ ਜਾ ਕੇ ਜੋ ਹਰਨਾਮ ਸਿੰਘ ਜੀ ਧੁੰਮਾ ਸਾਹਿਬ ਨੇ ਜਿਹੜਾ ਬਾਹਰ ਲਾਇਆ ਸੀ ਧਰਨਾ, ਉਹਦੇ ਵਿੱਚ ਜਾ ਕੇ ਬੈਠ ਗਏ। ਸੋ ਕਹਿਣ ਤੋਂ ਭਾਵ ਕਿ ਉਸ ਵੇਲੇ ਅਸੀਂ ਮਨ ਬਣਾਇਆ ਸੀ ਕਿ ਅਸੀਂ ਅਸੀਂ ਐਲਾਨ ਵੀ ਕੀਤਾ ਕਿ ਅਸੀਂ ਸਪੈਸ਼ਲ ਇਜਲਾਸ ਬੁਲਾਉਣ ਵਾਸਤੇ ਅਸੀਂ ਬੇਨਤੀ ਕਰਾਂਗੇ, ਪਰ ਕਿਉਂਕਿ ਇੱਕ ਨਿਯਮ ਹੈ, ਸਾਡੇ ਨਿਯਮਾਂ 'ਚ ਲਿਖਿਆ ਹੋਇਆ ਕਿ ਜਦੋਂ ਜਨਰਲ ਹਾਊਸ ਦਾ ਇਜਲਾਸ ਹੋ ਜੇ ਉਸ ਤੋਂ ਬਾਅਦ ਤਿੰਨ ਮਹੀਨੇ ਦੇ ਅੰਦਰ ਵਿਸ਼ੇਸ਼ ਇਜਲਾਸ ਜਿਹੜਾ ਉਹ ਨਹੀਂ ਬੁਲਾਇਆ ਜਾਂਦਾ। ਸੋ ਉਸ ਗੱਲ ਦੇ ਧਿਆਨ ਵਿੱਚ ਰੱਖਦਿਆਂ ਹੋਇਆਂ ਉਸ ਤੋਂ ਬਾਅਦ ਫਿਰ ਘਟਨਾਵਾਂ ਵਾਪਰੀਆਂ।
ਇਸ ਵੇਲੇ ਤਖਤਾਂ ਦੇ ਉੱਤੇ ਬੈਠੇ ਜਥੇਦਾਰ ਜਿਹੜੇ ਹੈ, ਸਾਨੂੰ ਦੁੱਖ ਦੀ ਇਹ ਗੱਲ ਹੈ ਕਿ ਉਹ ਤਖਤਾਂ ਦੇ ਜਥੇਦਾਰਾਂ ਵਿੱਚ ਵੀ ਆਪਸ ਵਿੱਚ ਜਿਹੜਾ ਮਤਭੇਦ ਪੈਦਾ ਹੋ ਗਏ, ਕਲੇਸ਼ ਪੈਦਾ ਹੋ ਗਿਆ। ਔਰ ਜਦੋਂ ਜਿਹਨਾਂ ਤਖਤਾਂ ਨੇ ਸਾਨੂੰ ਸੇਧ ਦੇਣੀ ਹੈ ਕੌਮ ਨੂੰ, ਜਿਨ੍ਹਾਂ ਨੇ ਸਾਨੂੰ ਖਾਸ ਸੁਨੇਹੇ ਦੇਣੇ ਹੈ, ਜਿਨ੍ਹਾਂ ਨੇ ਸਾਨੂੰ ਏਕਤਾ ਵਿੱਚ ਲਿਆਉਣਾ, ਜੇ ਉਹਨਾਂ ਵਿੱਚ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਨ ਤੇ ਮੇਰਾ ਖਿਆਲ ਹੈ ਕਿ ਕੌਮ ਜਿਹੜੀ ਹੈ ਇਸ ਵੇਲੇ ਵੱਡੇ ਸੰਕਟ 'ਚ ਹੈ। ਕੌਮ ਚਿੰਤਾਜਨਕ ਹੈ। ਸਾਰੇ ਮਹਿਸੂਸ ਕਰਦੇ ਹੈ ਕਿ ਜੇ ਇਹ ਅ- ਅਤ ਅਤਿਅੰਤ ਮੰਦਭਾਗਾ ਜਿਹੜਾ ਘਟਨਾਵਾਂ ਹੋ ਰਹੀਆਂ, ਇਹਨਾਂ ਨੂੰ ਅਸੀਂ ਕਿਸ ਤਰ੍ਹਾਂ ਠੀਕ ਕਰਨਾ ਹੈ? ਜਿਨ੍ਹਾਂ ਨੇ ਅ, ਪੰਥਕ ਮਾਹੌਲ ਜਿਹੜਾ ਸੀ ਇਕਸੁਰਤਾ ਵਿੱਚ ਲਿਆਉਣਾ ਸੀ, ਏਕਤਾ ਵਿੱਚ ਲਿਆਉਣਾ ਸੀ, ਪਰ ਉਹ ਤਾਰ-ਤਾਰ ਕਰਦਾ ਨਜ਼ਰ ਆ ਰਿਹਾ। ਉਹ ਸਾਰੀਆਂ ਗੱਲਾਂ ਨੂੰ ਦੇਖਦਿਆਂ ਹੋਇਆਂ ਕਿ ਪੰਜ ਪਿਆਰਿਆਂ ਤੇ ਪੰਜ ਸਿੰਘ ਸਾਹਿਬਾਨਾਂ ਦੀ ਪਵਿੱਤਰ ਤੇ ਸਤਿਕਾਰਯੋਗ ਸੰਸਥਾਵਾਂ ਜਿਹੜੀਆਂ ਹਨ, ਉਹ ਰਾਜਨੀਤਿਕ ਹਿੱਤਾਂ ਲਈ ਵਰਤਿਆ ਜਾ ਰਿਹਾ। ਇਹ ਸਾਰੀਆਂ ਗੱਲਾਂ ਬੜੀਆਂ ਚਿੰਤਾਜਨਕ ਹੈ ਤੇ ਅਸੀਂ ਅੱਜ ਮੈਂਬਰ ਸਾਹਿਬਾਨਾਂ ਨੇ ਮਹਿਸੂਸ ਕੀਤਾ ਕਿ ਅਸੀਂ ਬੇਨਤੀ ਕਰੀਏ ਪ੍ਰਧਾਨ ਜੀ ਨੂੰ ਕਿ ਸਾਡਾ ਜਿਹੜੇ ਨਿਯਮ ਹੈ ਉਹ ਕਹਿੰਦੇ ਹੈ ਕਿ ਦਸ ਮੈਂਬਰ ਬੇਨਤੀ ਕਰਨ ਤੇ ਉਹ ਇਜਲਾਸ ਵਾਸਤੇ, ਅ, ਜਨਰਲ ਇਜਲਾਸ ਬੁਲਾਉਣ ਵਾਸਤੇ ਆਪਣੀ ਅਪੀਲ ਪਾ ਸਕਦੇ ਆ। ਅਸੀਂ ਬਤਾਲੀ ਮੈਂਬਰਾਂ ਲਿਖ ਕੇ ਦਿੱਤਾ ਹੋਇਆ। ਅੱਜ ਵੀ ਅਸੀਂ ਉਹਨਾਂ ਬਤਾਲੀ ਮੈਂਬਰਾਂ ਵੱਲੋਂ ਅਪੀਲ ਕਰਦੇ ਹਾਂ ਪ੍ਰਧਾਨ ਸਾਹਿਬ ਨੂੰ ਕਿ ਤੁਰੰਤ ਇਹਨਾਂ ਸਾਰੀਆਂ ਗੱਲਾਂ ਨੂੰ ਵਿਚਾਰ ਕਰਨ ਵਾਸਤੇ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਸਾਨੂੰ ਅ, ਸੰਵਾਦ ਕਰਨਾ ਸਿਖਾਇਆ। ਉਹਨਾਂ ਨੇ ਕਿਹਾ ਕਿ ਰੋਸ ਨਾ ਕੀਜੈ, ਉੱਤਰ ਦੀਜੈ। ਉਹ ਰੋਸ ਨਾ ਕਰਨ, ਇਸ ਗੱਲ ਦਾ ਸੰਵਾਦ ਕਰਨ ਬੈਠ ਕੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਸਿਰਮੌਰ ਸੰਸਥਾ ਕੌਮ ਦੇ ਵਿੱਚ ਜਾਣੀ ਜਾਂਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਛਤਰ ਛਾਇਆ ਹੇਠ ਜਿਸ ਨੇ ਕੰਮ ਕਰਨਾ, ਸਾਰੇ ਸਿਧਾਂਤਕ ਤੌਰ ਤੇ ਜੋ ਮਰਿਆਦਾ ਹੈ, ਸਰਵਉੱਚਤਾ ਹੈ, ਉਹਦਾ ਖਿਆਲ ਰੱਖਣਾ, ਕਸਟੋਡੀਅਨ ਬਣ ਕੇ ਕੰਮ ਕਰਨਾ। ਪਰ ਅੱਜ ਅਫਸੋਸ ਹੈ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਆਪਣੀ ਜ਼ਿੰਮੇਵਾਰੀ ਜੇ ਨਹੀਂ ਨਿਭਾ ਸਕਦੇ ਤੇ ਕਮ ਸੋ ਕਮ ਸਾਰੇ ਹਾਊਸ ਨੂੰ ਬੁਲਾਉਣ, ਉਹਦੇ ਵਿੱਚ ਇਹ ਵਿਚਾਰਾਂ ਕੀਤੀਆਂ ਜਾਣ ਤੇ ਹਾਊਸ ਜਿਹੜਾ ਫੈਸਲਾ ਕਰੇ ਉਹ ਕੌਮ ਨੂੰ ਇੱਕ ਬੜੀ ਵੱਡੀ ਰਾਹਤ ਹੋਵੇਗੀ। ਉਹ ਰਾਹਤ ਲਿਆਉਣ ਵਾਸਤੇ ਅਸੀਂ ਅੱਜ ਬੇਨਤੀ ਕਰਨ ਵਾਸਤੇ ਇਕੱਤਰ ਹੋਏ ਹਾਂ ਕਿ ਸਾਡੀ ਜਿਹੜੀ ਬੇਨਤੀ ਪ੍ਰਵਾਨ ਕੀਤੀ ਜਾਵੇ ਜਲਦੀ ਤੋਂ ਜਲਦੀ। ਅਸੀਂ ਅ, ਸਮਝਦੇ ਹਾਂ ਕਿ ਇਹਨੂੰ ਘੱਟੋ ਘੱਟ ਦੋ ਹਫ਼ਤਿਆਂ ਦੇ ਵਿੱਚ ਵਿੱਚ ਪ੍ਰਧਾਨ ਜੀ ਨੂੰ ਜਨਰਲ ਇਜਲਾਸ ਵਿਸ਼ੇਸ਼ ਬੁਲਾਉਣਾ ਚਾਹੀਦਾ, ਕਿਉਂਕਿ ਸਮੇਂ-ਸਮੇਂ ਦੇ ਨਾਲ ਪਹਿਲਾਂ ਵੀ ਜਦੋਂ ਕੋਈ ਪੰਥਕ ਸੰਕਟ ਬਣਿਆ, ਜਦੋਂ ਕੋਈ ਸਿਧਾਂਤਕ ਤੌਰ ਦੇ ਉੱਤੇ ਅ, ਨੁਕਸਾਨ ਹੋਇਆ ਜਾਂ ਮਰਿਆਦਾ ਦਾ ਘਾਣ ਹੋਇਆ, ਉਸ ਵੇਲੇ ਵੀ ਇਹ ਇਜਲਾਸ ਜਿਹੜੇ ਸੀ ਸਪੈਸ਼ਲ ਕੀਤੇ ਗਏ। ਉਹਦੀ ਐਗਜ਼ਾਮਪਲ ਹੈ ਕਿ ਪੱਚੀ ਜੂਨ ਵੀਹ ਸੌ ਤੇਈ ਨੂੰ ਇਸੇ ਪ੍ਰਧਾਨ ਜੀ ਦੀ ਅ, ਪ੍ਰਧਾਨਗੀ ਹੇਠ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਜਾਬ ਸਰਕਾਰ ਵੱਲੋਂ ਗੁਰਬਾਣੀ ਕੀਰਤਨ ਦੇ ਅਧਿਕਾਰਾਂ ਸੰਬੰਧੀ ਬਿੱਲ ਪਾਸ ਕਰਨ ਦੇ ਵਿਰੋਧ ਵਿੱਚ ਵੀ ਅਸੀਂ ਜਨਰਲ ਇਜਲਾਸ ਬੁਲਾਇਆ ਸੀ। ਇਹਦਾ ਮਤਲਬ ਕਿ ਵਿਸ਼ੇਸ਼ ਜਨਰਲ ਇਜਲਾਸ ਜਦੋਂ ਕੋਈ ਸੰਕਟ ਆਵੇ ਉਦੋਂ ਬੁਲਾਇਆ ਜਾ ਸਕਦਾ। ਦੂਜਾ, ਤਿੰਨ ਮਾਰਚ ਵੀਹ ਸੌ ਤੇਈ ਨੂੰ ਹਰਿਆਣਾ ਕਮੇਟੀ ਦਾ ਜਦੋਂ ਬਿੱਲ ਪਾਸ ਹੋਣ ਉਪਰੰਤ ਸ਼੍ਰੋਮਣੀ ਕਮੇਟੀ ਨੇ ਵਿਸ਼ੇਸ਼ ਇਜਲਾਸ ਬੁਲਾਇਆ। ਸੋ ਇਹ ਸਾਡੀ ਰਵਾਇਤ ਹੈ ਕਿ ਜਦੋਂ ਪੰਥ ਵਿੱਚ ਕੋਈ ਮਸਲਾ ਹੁੰਦਾ ਹੈ, ਜਦੋਂ ਪੰਥ ਨੇ ਕੋਈ ਮਸਲਾ ਬੈਠ ਕੇ ਹੱਲ ਕਰਨਾ ਹੁੰਦਾ ਹੈ, ਉਸ ਵੇਲੇ ਵਿਸ਼ੇਸ਼ ਇਜਲਾਸ ਬੁਲਾਇਆ ਜਾਂਦਾ। ਮੈਂ ਸਮਝਦੀ ਹਾਂ ਇਸ ਵੇਲੇ ਜਿਹੜੀ ਹਾਲਾਤ ਬਣੇ ਹੈ ਅੱਜ ਦੇ, ਬਹੁਤ ਹੀ ਜ਼ਰੂਰੀ ਹੈ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵੋ ਜੋਰੀ, ਗੁਰਮੁਖ ਬੈਸੋ ਸਫਾ ਵਿਛਾਏ। ਸੋ ਇਹ ਸਾਡੇ ਕੋ ਸਿਰ ਜੋੜ ਕੇ ਆਪਣੀ ਜਥੇਬੰਦੀ ਹੱਲ ਕੱਢੇ, ਵਿਦਵਾਨਾਂ ਕੋਲੋਂ ਵਿਚਾਰ ਲੈ ਕੇ ਅਸੀਂ ਸਾਰੇ ਇਸ ਸਿੱਟੇ ਤੇ ਪਹੁੰਚੀਏ ਕਿ ਜੋ ਸਾਡੇ 'ਚ ਅੱਜ ਦੁਬਿਧਾ ਪਈ ਹੈ, ਪੰਥ ਦੀਆਂ ਰਵਾਇਤਾਂ ਦਾ ਨੁਕਸਾਨ ਹੋ ਰਿਹਾ ਹੈ, ਪੰਥ ਦੀ ਮਰਿਆਦਾ ਦਾ ਕਾਰਨ ਹੋ ਰਿਹਾ ਹੈ, ਸਿਧਾਂਤਕ ਤੌਰ ਤੇ ਅਸੀਂ ਨੁਕਸਾਨ ਪਾ ਰਹੇ ਹਾਂ, ਉਹਨਾਂ ਸਾਰਿਆਂ ਨੂੰ ਹੱਲ ਕਰਨ ਵਾਸਤੇ ਵਿਸ਼ੇਸ਼ ਜਨਰਲ ਇਜਲਾਸ ਬੁਲਾਇਆ ਜਾਵੇ ਤਾਂ ਜੋ ਅਸੀਂ ਕੋਈ ਨਾ ਕੋਈ ਸਿੱਟੇ ਤੇ ਪਹੁੰਚ ਕੇ ਕੌਮ ਨੂੰ ਰਾਹਤ ਦੇ ਸਕੀਏ ਔਰ ਕੌਮ ਨੇ ਜਿਸ ਭਾਵਨਾ ਦੇ ਨਾਲ ਇਹ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਲਿਆਂਦੀ ਸੀ, ਜਿਨ੍ਹਾਂ ਕੁਰਬਾਨੀਆਂ ਵਿੱਚੋਂ ਨਿਕਲੀ ਸੀ, ਉਹ ਸਰਵਉੱਚਤਾ ਨੂੰ ਅਸੀਂ ਬਹਾਲ ਕਰ ਸਕੀਏ। ਮੇਨ ਮਕਸਦ ਜਿਹੜਾ ਸਾਡਾ ਅੱਜ ਦਾ ਕਿ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਨੂੰ ਸਾਡੀ ਬੇਨਤੀ ਹੈ ਨਿਮਰਤਾ ਸਹਿਤ ਕਿ ਬਤਾਲੀ ਮੈਂਬਰ ਜਿਸ ਤਰ੍ਹਾਂ ਪਹਿਲਾਂ ਕਹਿੰਦੇ ਸੀ, ਹੁਣ ਤੇ ਸਾਰੇ ਮੈਂਬਰ ਇਸ ਰਾਏ ਦੇ ਉੱਤੇ ਹੈ ਕਿ ਜਨਰਲ ਇਜਲਾਸ ਜਿਹੜਾ ਵਿਸ਼ੇਸ਼ ਤੌਰ ਤੇ ਬੁਲਾਉਣਾ ਚਾਹੀਦਾ ਤਾਂ ਜੋ ਸਾਡੇ ਉੱਤੇ ਜਿਹੜਾ ਅੱਜ ਕੌਮ ਅੱਖਾਂ ਖੋਲ ਕੇ ਦੇਖ ਰਹੀ ਹੈ ਕਿ ਅਸੀਂ ਕੀ ਕਰਦੇ ਹਾਂ, ਉਹਨਾਂ ਨੂੰ ਕੋਈ ਰਾਹਤ ਮਿਲ ਸਕੇ, ਉਹ ਕੋਈ ਤਸੱਲੀ ਚ ਆ ਸਕਣ ਕਿ ਅਸੀਂ ਕਿਸੇ ਹੱਲ ਕਰਨ ਦੇ ਯੋਗ ਹੋ ਸਕੀਏ। ਇਹ ਸਾਡੀ ਅੱਜ ਬੇਨਤੀ।
ਬੀਬੀ ਜੀ, ਤੁਹਾਨੂੰ ਲੱਗਦਾ ਕਿ ਜੋ ਹਾਲਾਤ ਚੱਲ ਰਹੇ ਨੇ?
ਪਿੰਡ ਲੁੱਡੇਵਾਲਾ ਵਿਖੇ ਚੋਰਾਂ ਨੇ ਕੀਤੀਆਂ ਬੱਕਰੀਆਂ ਚੋਰੀ। ਪਿੰਡ ਲੁੱਡੇਵਾਲਾ ਵਿਖੇ ਇੱਕ ਗਰੀਬ ਪਰਿਵਾਰ ਦੀਆਂ ਬਾਰਾਂ ਬੱਕਰੀਆਂ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਤੇ ਇਸ ਬਾਰੇ ਜਾਣਕਾਰੀ ਦਿੰਦਿਆਂ ਪੀੜਿਤ ਪਰਿਵਾਰ ਦੇ ਮੈਂਬਰ ਅਜੇ ਤੇ ਅਨੀਤਾ ਰਾਣੀ ਨੇ ਦੱਸਿਆ ਕਿ ਅਸੀਂ ਬਾਰਾਂ ਬੱਕਰੀਆਂ ਰੱਖੀਆਂ ਹੋਈਆਂ ਸਨ ਤੇ ਰੋਜ਼ਾਨਾ ਦੀ ਤਰ੍ਹਾਂ ਬਾੜੇ ਵਿੱਚ ਬੰਨੀਆਂ ਹੋਈਆਂ ਸਨ ਅਤੇ ਜਦੋਂ ਸਵੇਰੇ ਉੱਠ ਕੇ ਵੇਖਿਆ ਤਾਂ ਬੱਕਰੀਆਂ ਦੀ ਥਾਂ ਬਾੜੇ ਵਿੱਚ ਇਕੱਲੇ ਰੱਸੇ ਹੀ ਕਿੱਲਿਆਂ ਨਾਲ ਬੰਨੇ ਮਿਲੇ।
ਮਨੀਤਾ ਜੀ।
ਹਾਂ, ਸ- ਉਹ ਕਿੰਨੇ ਨਾਗ ਚੋਰੀ ਹੋ ਗਏ ਜਿਹੜੇ ਰਾਤ?
ਸਾਡੇ ਬਾਰਾਂ ਨਗ ਸੀਗੇ।
ਇਹਦੇ ਨਾਲ ਹੀ ਬੰਨੇ ਹੋਏ ਸੀਗੇ ਇਹ?
ਹਾਂਜੀ।
ਇਹ ਕੀ ਕੀ ਸੀਗਾ ਜਿਹੜਾ ਇਹ ਚੋਰੀ ਹੋਇਆ, ਬੱਕਰੀਆਂ ਕਿ ਕੁਛ ਹੋਰ?
ਤਿੰਨ ਬੱਕਰੇ ਸੀ, ਵਾਰੇ ਬੱਕੀ ਬੱਕਰੀ ਸੀਗੀਆਂ।
ਅੱਛਾ, ਰਾਤ ਨੂੰ ਲੈ ਗਏ ਹੈ?
ਸਾਰੀ ਰਾਤ ਨੂੰ ਲੈ ਗਏ, ਹਾਂਜੀ।
ਕੋਈ ਪਤਾ ਨਹੀਂ ਲੱਗਾ ਤੁਹਾਨੂੰ?
ਕੋਈ ਪਤਾ ਨਹੀਂ ਲੱਗਾ।
ਇਹ ਮਗਰੋਂ ਪੱਟ ਕੇ ਲੈ ਗਏ ਇਹ ਜਿਹੜਾ ਵਾੜਾ ਬਣਾਇਆ ਸੀਗਾ?
ਹਾਂ, ਮਗਰੋਂ ਪੱਟ ਕੇ ਲੈ ਗਏ।
ਲੋਂਡੇ ਵਾਲਾ ਜੀ, ਸਾਡੇ ਰਾਤ ਬਹੁਤ ਹੀ ਇੱਕ ਗਰੀਬ ਪਰਿਵਾਰ ਦੇ ਧੱਕਾ ਹੋਇਆ ਜੀ, ਜਿਹੜੇ ਕਿ ਇਹਨਾਂ ਦੇ ਜਾਨਵਰ ਹੈ, ਬੱਕਰੀਆਂ ਚੋਰੀ ਹੋ ਗਈਆਂ। ਇਹ ਬਹੁਤ ਗਰੀਬ ਪਰਿਵਾਰ ਹੈ, ਇਹ ਸਾਡੇ ਪਿੰਡਾਂ ਘਰਾਂ 'ਚ ਜਾ ਕੇ ਆਪਦਾ ਕੰਮ ਕਰਦੇ ਆ ਜੀ, ਗੋਹੇ ਕੂੜੇ ਵਿਚਾਰਾ ਕੁਛ ਵੀ ਹੈ। ਇਹ ਇਹਨਾਂ ਦੀ ਮਿਹਨਤ ਹੈ ਵਿਚਾਰਿਆਂ ਦੀ, ਇਸ ਇੱਕ ਇੱਕ ਕਰਕੇ ਇਹਨਾਂ ਨੇ ਲਏ ਸੀਗੇ। ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਅਸੀਂ ਮੰਗ ਕਰਦੇ ਹਾਂ ਵੀ ਪ੍ਰਸ਼ਾਸਨ ਵੀ ਇਹਨਾਂ ਦੀ
ਤੇ ਕੋਈ ਪਤਾ ਲੱਗਿਆ ਬਾਈ ਵਿਕਾਸ ਤੇ ਲੈ ਗਏ? ਸੀਸੀਟੀਵੀ ਕੈਮਰੇ ਵਗੈਰਾ ਫਰੋਲੇ ਕੋਈ?
ਨਹੀਂ, ਕੈਮਰੇ ਫਰੋਲੇ ਆ। ਬਾਕੀ ਇੱਧਰ ਜਿੱਥੋਂ ਲੈ ਕੇ ਗਏ ਉਸ ਪਾਸੇ ਕੈਮਰਾ ਹੀ ਨਹੀਂ ਸੀਗਾ। ਇਹ ਮਗਰਲੇ ਪਾਸੇ ਉਹਨਾਂ ਨੇ ਪਾੜ ਲਾਇਆ, ਪਾੜ ਲਾ ਕੇ ਇੱਕ ਇੱਕ ਕਰਕੇ ਵੀ ਪਿਛਲੇ ਪਾਸੇ ਟਾਇਰ ਕਾਰ ਦੇ ਲੱਗਦੇ ਆ, ਪਤਾ ਨਹੀਂ ਡਿਜ਼ਾਇਰ ਦੇ ਲੱਗਦੇ ਆ, ਉਹਦੇ ਵਿੱਚ ਲੈ ਕੇ ਗਏ ਆ।
ਕੰਧ ਦੇ ਨਾਲ ਲਾ ਕੇ ਕਾਰ ਹੈ?
ਕੰਧ ਦੇ ਨਾਲ ਲਾ ਕੇ। ਇੱਕ ਅੰਦਰਲੇ ਪਾਸੇ ਤੁਸੀਂ ਵ- ਵੇਖਿਆ ਹੀ ਹੋਣਾ ਵੀ ਇੱਕ ਪੌੜੀ ਬਣਾਈ ਇਹਨਾਂ ਨੇ ਫੜਾਉਣ ਵਾਸਤੇ ਵੀ ਇੱਟਾਂ ਲਾ ਕੇ, ਤੇ ਮਗਰਲੇ ਪਾਸੋਂ ਪਾੜ ਲਾਇਆ।
ਬਹੁਤ ਵੱਡੀ ਗਰੀਬ ਮਾਰ ਹੈ, ਹਨਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਇਹ ਤਾਂ ਅਸੀਂ ਬਾਕੀ ਸਾਡੇ ਪਿੰਡ ਨੂੰ ਹੀ ਇੰਨਾ ਹੋਇਆ ਹੈ, ਐਡਾ ਸ਼ਰੀਫ ਪਰਿਵਾਰ ਸੀਗਾ, ਸਾਰੇ ਇੰਨਾ ਕੰਮ ਕਰਦੇ ਆ ਕਿ ਕਿਸੇ ਸਾਡੇ ਘਰਾਂ 'ਚ ਵੀ ਜਾਂਦੇ ਆ ਵਿਚਾਰੇ। ਇਹ ਜਿਹੀ ਕੋਈ ਗੱਲ ਹੀ ਨਹੀਂ ਸੀਗੀ ਵੀ ਇਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਹੈ। ਨਾ ਤਾਂ ਇਹਨਾਂ ਕੋਲੇ ਕੋਈ ਮਕਾਨ ਹੈ, ਨਾ ਹੀ ਇਹਨਾਂ ਕੋਲੇ ਕੋਈ ਥਾਂ ਹੈ।
ਹੂੰ।
ਇਹਨਾਂ ਨੇ ਆਸਰਾ ਬਣਾਇਆ ਸੀ ਵੀ ਚੱਲ ਅਸੀਂ ਜਾਨਵਰ ਪਾਲ ਕੇ ਵੀ ਥੋੜਾ ਘਣਾ ਵੀ ਮਕਾਨ ਬਣਾ ਲਾਂਗੇ। ਤੇ ਬਹੁਤ ਜ਼ਿਆਦਾ ਮੈਂ ਤਾਂ ਇਹ ਮੰਗ ਕਰਦਾ ਵੀ ਪ੍ਰਸ਼ਾਸਨ ਇਹਨਾਂ ਦੀ ਮਦਦ ਕਰੇ। ਬਾਕੀ ਆਪਾਂ ਪੁਲਿਸ ਦੇ ਵੀ ਅਸੀਂ ਰਿਪੋਰਟ ਦੇ ਆਏ ਹਾਂ ਵੀ ਪੁਲਿਸ ਸਾਡੀ ਚੋਰੀ ਭਾਲੇ, ਇਹਨਾਂ ਨੂੰ ਇਨਸਾਫ ਦੇ।
ਪਠਾਨਕੋਟ ਦੇ ਬਹਾਦਰਪੁਰ ਪਿੰਡ ਨੇੜੇ ਇੱਕ ਬਲੈਰੋ ਕਾਰ ਬੇਕਾਬੂ ਹੋ ਕੇ ਸੜਕ ਦੇ ਕਿਨਾਰੇ ਇੱਕ ਦਰਖਤ ਨਾਲ ਜਾ ਟਕਰਾਈ। ਕਾਰ ਵਿੱਚ ਸਵਾਰ ਨੌ ਲੋਕੀ ਜ਼ਖਮੀ ਹੋ ਗਏ ਤੇ ਦੋ ਲੋਕੀ ਗੰਭੀਰ ਜ਼ਖਮੀ ਹੋ ਗਏ। ਗੰਭੀਰ ਜ਼ਖਮੀ ਲੋਕਾਂ ਨੂੰ ਇਲਾਜ ਲਈ ਇੱਕ ਨਿੱਜੀ ਹਸਪਤਾਲ ਰੈਫਰ ਕਰ ਦਿੱਤਾ ਗਿਆ ਤੇ ਚੰਡੀਗੜ੍ਹ ਤੋਂ ਪਠਾਨਕੋਟ ਆ ਰਹੇ ਸਨ। ਸਾਰੇ ਚੰਡੀਗੜ੍ਹ ਦੇ ਇੱਕ ਧਾਰਮਿਕ ਸਥਾਨ ਤੇ ਮੱਥਾ ਟੇਕਣ ਗਏ ਸਨ। ਪਠਾਨਕੋਟ ਦੇ ਨਾਰਨੋਟ ਜਮਾਲ ਸਿੰਘ ਸਥਿਤ ਪਿੰਡ ਬਹਾਦਰਪੁਰ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਚੰਡੀਗੜ੍ਹ ਦੇ ਇੱਕ ਧਾਰਮਿਕ ਸਥਾਨ ਤੇ ਮੱਥਾ ਟੇਕਣ ਤੋਂ ਬਾਅਦ ਲਗਭਗ ਨੌ ਸ਼ਰਧਾਲੂ ਆਪਣੀ ਬਲੈਰੋ ਕਾਰ ਵਿੱਚ ਪਠਾਨਕੋਟ ਵੱਲ ਆ ਰਹੇ ਸਨ। ਜਦੋਂ ਪਿੰਡ ਬਹਾਦਰਪੁਰ ਨੇੜੇ ਪਹੁੰਚੇ ਤਾਂ ਡਰਾਈਵਰ ਨੂੰ ਅਚਾਨਕ ਨੀਂਦ ਆ ਗਈ, ਜਿਸ ਕਾਰਨ ਕਾਰ ਬੇਕਾਬੂ ਹੋ ਗਈ ਤੇ ਸੜਕ ਦੇ ਕਿਨਾਰੇ ਇੱਕ ਦਰਖਤ ਨਾਲ ਜਾ ਟਕਰਾਈ, ਜਿਸ ਕਾਰਨ ਕਾਰ ਵਿੱਚ ਬੈਠੇ ਨੌ ਸ਼ਰਧਾਲੂ ਜ਼ਖਮੀ ਹੋ ਗਏ। ਉਹਨਾਂ ਨੂੰ ਇਲਾਜ ਲਈ ਨਾਰਨੋਟ ਜਮਾਲ ਦੇ ਸਰਕਾਰੀ ਹਸਪਤਾਲ ਲਿਜਾਇਆ ਗਿਆ, ਜਿੱਥੇ ਦੋ ਵਿਅਕਤੀ ਦੀ ਹਾਲਤ ਗੰਭੀਰ ਹੋਣ ਕਾਰਨ ਉਹਨਾਂ ਨੂੰ ਇੱਕ ਨਿੱਜੀ ਹਸਪਤਾਲ ਰੈਫਰ ਕਰ ਦਿੱਤਾ ਗਿਆ। ਫਿਲਹਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਗੁਰੂ ਮਹਾਰਾਜ ਕੋਲੇ ਚੰਡੀਗੜ੍ਹ ਤਾਂ ਉੱਥੋਂ ਅਸੀਂ ਆਉਣ ਡੇ ਤੇ ਨੀਂਦਰ ਦਾ ਝੋਂਕਾ ਲੱਗਾ ਸੀ ਡਰਾਈਵਰ ਦੀ ਤੇ ਸਿੱਧੀ ਸਫੇਦੇ ਕੰਨੇ ਗੱਡੀ ਲੱਗੀ।
ਕਿੰਨੀ ਸਵਾਰੀਆਂ ਸੀ ਗੱਡੀ 'ਚ?
ਅਸੀਂ ਨੌ ਜਣੇ ਸੀ।
ਤੇ ਕਿੰਨੀ ਜ਼ਿਆਦਾ ਸੱਟਾਂ ਕਿੰਨੀਆਂ ਲੱਗੀਆਂ?
ਹਾਂਜੀ।
ਕਿੰਨੀਆਂ ਸੱਟਾਂ ਲੱਗੀਆਂ?
ਕਿਹਦੇ ਕਿਹਦੇ?
ਸਵਾਰੀਆਂ ਕਿੰਨੀਆਂ ਘਾਇਲ ਹੋ ਰਹੀਆਂ ਚ?
ਸਵਾਰੀਆਂ ਪੰਜ ਛੇ ਘਾਇਲ ਹੋਏ ਦੀਆਂ।
ਬਾਹਰ ਵੀ ਲੈ ਕੇ ਗਏ ਨੇ ਪੇਸ਼ੈਂਟ?
ਹਾਂਜੀ, ਇੱਕ ਇੱਕ ਕਠੂਏ ਲਈ ਗਏ ਨੇ ਦੋ ਜਣੇ।
ਜਿਹੜੇ ਗੁਰੂ ਮਹਾਰਾਜ ਦੇ ਗਏ ਸੀ ਤੇ ਬਹਾਦਰਪੁਰ ਦੇ ਨਾਲ ਪੰਮੇ ਆ ਕੇ ਗੱਡੀ, ਪਤਾ ਹੀ ਨਹੀਂ ਚੱਲਿਆ ਡਰਾਈਵਰ ਨੂੰ, ਸਫੇਦੇ ਦੇ ਨਾਲ ਵੱਜੀ, ਪਤਾ ਹੀ ਨਹੀਂ ਚੱਲਿਆ। ਬੜੀ ਕਾਫੀ ਜ਼ਿਆਦਾ ਲੱਗੀ ਦੀ ਲੋਕਾਂ ਨੂੰ। ਬਚਾਅ ਸਾਡਾ ਬਚਾਅ ਹੋ ਗਿਆ।
ਅਨੀਤਾ ਦੇਵੀ।
ਕੀ ਗੱਲ ਹੋਈ?
ਐਕਸੀਡੈਂਟ ਹੋਇਆ।
ਕਿੱਥੇ ਜੀ?
ਉਹ ਇੱਥੇ ਪੰਮੇ ਪੁੱਲ, ਪਤਾ ਨਹੀਂ ਇੱਥੇ।
ਕਿੰਨੀਆਂ ਸਵਾਰੀਆਂ ਗੱਡੀ 'ਚ?
ਡਰਾਈਵਰ ਬੜਾ ਖਤਰਨਾਕ।
ਸਵਾਰੀਆਂ ਅੱਠ ਨੌ ਸੀ।
ਉਹ ਉਸੇ ਨੀਂਦ ਦਾ ਝੋਂਕਾ ਆ ਗਿਆ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।